ਗਲਤ ਹੈ ਯਾਰ, ਬਹੁਤ ਗਲਤ ਹੈ। ਇੰਨਾ ਨਾ ਹੀ ਟ੍ਰੈਫਿਕ ਜਵਾਕ ਇੱਕ ਮਿੰਟ ਤੋਲ ਪਹਿਲਾਂ ਹੋ ਰਹੀ ਸੀ।
ਅੱਜ ਅਸੀਂ ਕੱਪੜੇ ਧੋ, ਯਾਰ ਤੁਸੀਂ ਡਿੱਗ ਪਾਓਗੇ, ਫਸ ਜੇਗੀ ਇਹ। ਧੀਨ ਧੀਨ ਤੜਾ ਧੀਨ ਧੀਨ।
ਇੰਨੀਆਂ ਪੌੜੀਆਂ।
ਇਹ ਸਾਰੇ ਦੀਦੀ ਨੇ ਧੋ ਕੇ ਵਾਪਸ ਫੇਰ ਥੱਲੇ ਆਉਣਾ ਹੈ, ਹਨਾ?
ਆਹੋ ਕੁਛ। ਹਾਂਜੀ ਗਾਇਸ, ਜਿਵੇਂ ਮੈਂ ਤੁਹਾਨੂੰ ਦੱਸ ਰਹੀ ਸੀ ਵੀ ਆਪਾਂ ਸਫਾਈ ਕਰਨੀ ਆ, ਹੁਣ ਥੋੜਾ ਜਿਹਾ ਸਫਾਈ ਕਰਨ ਲੱਗੀ ਆ ਤੇ ਤੁਸੀਂ ਵੇਖੋ ਹਾਲ ਸਾਡੇ। ਨਾਲ ਨਾਲ ਸਫਾਈ ਕਰਾਵਾਂਗੇ, ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਓਕੇ, ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Sandhu's Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਰਿਹਾ ਕਰੋ ਤੇ ਵਧੀਆ ਖੁਸ਼-ਖੁਸ਼ ਰਿਹਾ ਕਰੋ ਤੇ ਦੂਜਿਆਂ ਨੂੰ ਖੁਸ਼ ਰਹਿੰਦਿਆ ਕਰੋ। ਕੀ ਤੋਰੀਆਂ ਦੁੱਧ ਦੀ ਸਬਜ਼ੀ ਤੇ ਨਾਲ ਨਾਲ ਰੋਟੀ। ਤੇ ਜੀਂਦ ਨੇ ਕਿਹਾ ਮੇਰੀ ਸ਼ਕਲ ਨਾ ਵਿਖਾਇਓ, ਇਸ ਲਈ ਮੈਂ ਆਪ ਦੀ ਵਿਖਾ ਦੇਣੀ। ਭੁੱਖ ਲੱਗੀ, ਹੁਣ ਪਕਾਵਾਂਗੇ ਰੋਟੀ। ਦੇਖ ਮੇਰੀ ਸ਼ਕਲ ਆ ਰਹੀ ਹੈ ਵਿੱਚ ਉਹਦੇ।
ਹੂੰ।
ਹਾਂਜੀ, ਤੇ ਜਿੱਦਾਂ ਤੁਸੀਂ ਵੇਖ ਰਹੇ ਸੀ ਵੀ ਅਹ, ਹੁਣੇ ਦੱਸਿਆ ਤੁਹਾਨੂੰ, ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਨਹਾ ਨੂੰ ਲਿਆ ਆ। ਹੁਣ ਬਾਹਰ ਨਿਕਲ ਕੇ ਦੇਖ ਰਹੇ ਆ ਤੇ ਦੇਖੋ ਮੌਸਮ ਅੱਛਾ ਹੋ ਰੱਖਾ ਹੈ। ਮਤਲਬ ਬਾਹਰ ਤੇ ਹੁਣ ਸ਼ਾਮਾਂ ਹੀ ਹੋ ਗਈਆਂ ਆ, ਮੌਸਮ ਤੇ ਕੀ ਅੱਛਾ ਹੋ ਰੱਖਿਆ। ਤੇ अभी देखेंगे, कहीं ना कहीं घूमने जाने का इरादा है। घूमने जाने का इरादा मतलब ਇਦਾਂ ਨਹੀਂ, ਮਾੜਾ ਮੋਟਾ ਇੱਥੇ ਮਾਰਕੀਟ 'ਚ ਘੁੰਮ ਫਿਰ ਆਵਾਂਗੇ, ਤੁਰ ਫਿਰ ਆਵਾਂਗੇ। ਕੀ ਖਾਣ ਲੱਗਾ?
ਚਾਵਲ ਬਣੇ ਹੈ, ਚਾਵਲ।
ਦਹੀਂ ਨਾਲ ਰਾਈਸ। ਕੀ ਘੱਟ ਹੈ, ਕੀ ਜ਼ਿਆਦਾ?
ਦੁੱਧ ਲੈ ਕੇ ਦਵਾਂ?
ਓਕੇ ਓਕੇ।
ਓਕੇ ਓਕੇ, ਲੂਣ ਮਿਰਚ ਤੇਜ਼ ਨਹੀਂ ਹੈਗਾ?
ਮਾੜੀ ਜਿਹੀ ਮਿਰਚ ਤੇਜ਼ ਵਾਲਾ, ਓਕੇ।
ਓਕੇ ਯਾਰ, ਮੈਂ ਟਰਾਈ ਕੀਤਾ ਸੀ ਵੀ ਵਧੀਆ ਬਣਨ, ਕਰਾਰੇ ਕਰਾਰੇ ਲੂਣ ਮਿਰਚ ਵਾਲੇ ਬਣਨ।
ਪਰ ਤੁਹਾਨੂੰ ਪਤਾ ਨਾ, ਮੈਂ ਉਦੋਂ ਰਾਈਸ ਨਹੀਂ ਖਾਦੇ ਸੀ ਕਿਉਂਕਿ ਤੁਸੀਂ ਮਿਰਚਾਂ ਬਹੁਤ ਤੇਜ਼ ਪਾਤੀਆਂ ਸੀ।
ਕਿੱਧਰ ਨਹੀਂ ਰਾਈਸ ਖਾਦੇ ਭੈਣ ਤੂੰ?
ਜਿੱਦਣ ਉਸ ਉਦਣ ਜਿੱਦਣ ਅਹ, ਤੁਸੀਂ ਥੋੜੇ ਜਿਹੇ ਬਣਾਏ ਸੀ ਵੀਰੇ ਵਾਸਤੇ।
ਹਾਂ।
ਅੱਜ ਵੀ ਨਹੀਂ ਖਾਣੇ।
ਹੈ?
ਇੰਨੀਆਂ ਮਿਰਚਾਂ?
ਮੇਰੇ ਵਾਸਤੇ ਸਹੀ, ਫਿਰ ਉਹਦੇ ਵਾਸਤੇ ਜ਼ਿਆਦੀਆਂ ਨੇ।
ਮੈਂ ਖਾ ਕੇ ਦੱਸਦੀ, ਰੁਕ ਜਾ, ਦੁੱਧ ਲਿਆ ਕੇ ਦੇ। ਐਡੇ ਟੇਸਟੀ ਬਣੇ ਨਾ, ਆਹਾ, ਵਿੱਚ ਵੜੀਆਂ ਹੋਣ ਤਾਂ ਸਵਾਦ ਆ ਜੀ, ਹਨਾ? ਮੈਂ ਮੂੰਹ ਕਿਵੇਂ ਕਰਦਾ।
ਟਾਇਰ ਤੇ ਸਹੀ।
ਚਾਹ ਪੀਓ, ਚਾਹ ਪੀਓ ਮੈਡਮ ਜੀ।
ਕੋਈ ਟੈਨਸ਼ਨ ਟੂਸ਼ਨ ਨਹੀਂ।
ਕਿਹਨੂੰ ਟੈਨਸ਼ਨ ਨਹੀਂ?
ਪੈਸੇ।
ਪੈਸੇ ਦੀ ਕੋਈ ਟੈਨਸ਼ਨ ਨਹੀਂ ਤੈਨੂੰ?
ਜੇ ਮੈਂ ਤੁਹਾਨੂੰ ਟਾਈਮ ਵਿਖਾਵਾਂ, ਇੱਕ ਮਿੰਟ, ਦਿਖਦਾ ਪਿਆ ਜੀ ਉੱਤੇ ਕਿੰਨਾ ਹੋਇਆ ਆ? ਮੈਂ ਦੱਸ ਦਿੰਨੀ ਕਿੰਨਾ, ਬਾਰਾਂ ਵੱਜਣ ਵਾਲੇ ਨੇ। ਤੇ ਇੱਧਰ ਇਹਨੇ ਕੀ ਸਿਆਪਾ ਪਾਇਆ ਆਇਆ? ਹਾਂ, ਕੀ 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 ਆ?
ਕੀ ਕੀ
ਕੀ ਮੰਗਾਇਆ? ਸਰਫ ਕਾਹਤੋਂ ਮੰਗਾਇਆ?
ਆਪਾਂ ਕੱਪੜੇ ਧੋਣ ਲੱਗੇ ਆ, ਮਤਲਬ ਧੋਣ ਲੱਗੇ।
ਯਾਰ ਇਹ ਕੁੜੀ ਭੋਰਾ ਨਹੀਂ ਵੇਂਦੀ ਵੀ ਅਗਲਾ ਬੰਦਾ ਥੱਕਿਆ ਆਇਆ ਹੈ ਨਾ।
ਤੂੰ ਹੋਣਾ ਹੀ।
ਹੋਣੀ ਆਈ ਆ, ਹੋਰ ਕੀ ਕਰ, ਰੋਟੀ ਖਾਧੀ ਆ ਕੇ।
ਬਾਰਾਂ ਵਜੇ ਨੇ, ਨੌਂ ਵਜੇ ਦੀ ਆਈ ਏ ਤੂੰ, ਕਮਾਲ ਹੋਈ ਏ।
ਅੱਛਾ ਰੋਟੀ
ਤਿੰਨ ਘੰਟੇ ਰੈਸਟ ਹੋ ਗਈ ਏ।
ਹਾਂ, ਦੇਖੋ ਮੈਂ ਤੁਹਾਨੂੰ ਮੇਨ ਗੱਲ ਚੀਜ਼ ਸਮਝਾਉਣੀ ਆ, ਉਵੇਂ ਨਹੀਂ ਕੋਈ ਸਮਝ ਸਕਦਾ। ਹਾਏ ਹਾਏ, ਦਸ ਰੁਪਏ ਨੂੰ ਪੈਰ ਲੱਗ ਗਈ। ਗੱਲ ਸੁਣੋ, ਸੁਣਨ ਵਾਲੀ ਹੈ ਕਿ ਨੀਚੇ ਤੋਂ ਕੱਪੜੇ ਧੋ ਕੇ ਉੱਪਰ ਲੈ ਕੇ ਜਾਣੇ ਟੂ ਮੱਚ ਡਿਫਿਕਲਟ ਕੰਮ ਹੈ, ਠੀਕ ਹੈ। ਕੰਬਲ ਕੁੰਬਲ ਧੋਣੇ ਤੁਸੀਂ ਵੇਖ ਹੀ ਲਿਓ, ਜ਼ਿਆਦਾ ਵੱਡੇ ਨਹੀਂ, ਛੋਟੇ, ਮਤਲਬ ਛੋਟੇ ਛੋਟੇ ਨੇ। ਜਿਹੜੀ ਪੰਡ ਮੈਂ ਦੁਪਹਿਰੇ ਚੁੱਕ ਕੇ ਲੈ ਕੇ ਗਈ ਸੀ ਉੱਪਰ, ਉਹ ਉੱਤੇ ਰੱਖਤੀ ਸੀ। ਇਹ ਆਂਦੀ ਕੱਲ ਮੈਂ ਇਹਨੂੰ ਰਾਤ ਕਿਹਾ, ਜਿਹੜੀ ਰਾਤ ਬੀਤ ਗਈ, ਮੈਂ ਕਿਹਾ ਚੱਲ ਆਪਾਂ ਨਾ ਐਂ ਕਰਦੇ ਆ, ਚਾਦਰਾਂ ਚੁਦਰਾਂ ਧੋ ਕੇ ਪਾ ਦਿੰਨੇ ਆ ਹਨਾ, ਮੀਂਹ ਤਾਰੇ ਨਿਕਲੇ ਸੀ ਵਧੀਆ, ਮੈਂ ਕਿਹਾ ਚੱਲ ਸੁੱਕ ਜਾਣਗੀਆਂ ਹਨਾ ਬਾਅਦ ਚ ਲਿਆ ਕੇ, ਤੇ ਜਿੰਨੇ ਨੂੰ ਆਪਾਂ ਉੱਠਣਾ ਗਿਆਰਾਂ ਗਿਆਰਾਂ ਕੁ ਵਜੇ ਨੂੰ, ਉਹਨੇ ਸੁੱਕ ਜਾਣੀ, ਆਪਾਂ ਲੈ ਆਵਾਂਗੇ। ਇਹ ਮੈਡਮ ਨੇ ਕੀ ਅੱਜ ਨਹੀਂ ਕੱਲ ਤੇ ਦੀਦੀ ਪੱਕਾ ਸਵੇਰ ਨਾਲ ਹੀ, ਸਵੇਰੇ ਨਹੀਂ ਦੀਦੀ ਹੁਣ ਰਾਤ ਨੂੰ ਧੋਵਾਂਗੇ, ਹੁਣ ਅੱਜ ਤਾਂ ਧੋਣੇ ਹੀ ਧੋਣੇ। ਤੂੰ ਕੋਲੇ ਬਹਿ ਜੀ ਕੁਰਸੀ ਡਾਹ ਕੇ, ਮੈਂ ਕੰਮ ਵਾਲੀ ਬਾਈ ਬਣ ਜਾਵਾਂਗੀ, ਨੋ ਪ੍ਰੋਬਲਮ। ਕੰਮ ਵਾਲੀ ਬਾਈ ਬਣ ਜਾਵਾਂਗੀ, ਨੋ ਪ੍ਰੋਬਲਮ। ਚੱਲ ਹੋ ਜਾ ਖੜੀ ਜੱਟ, ਫਿਰ ਤੈਨੂੰ ਖਾਣ ਨੂੰ ਚੀਜ਼ੀ ਦਾਂਗੀ, ਹੁਣੇ ਦੇ ਦਿੰਦੀ ਹਾਂ, ਫਿਰ ਜਾਏਂਗੀ।
ਕੀ? ਹਾਂ, ਲਿਓ ਲਿਓ ਚੀਜ਼ ਦੋ।
ਲੈ
ਲੈ ਚੱਲ, ਧੰਨਵਾਦ ਧੰਨਵਾਦ।
ਟੋਫੀ ਏ ਵਾਦੇ ਮੇਰੇ ਵਾਸਤੇ ਵੀ ਹੈਗੀ।
ਬਸ ਦੋ ਹੀ ਸੀ।
ਦੋ ਮਿਲ ਗਈਆਂ ਬਹੁਤ ਹੈ, ਬਾਕੀ ਵੀਰੇ ਕੋਲੇ।
ਓਕੇ।
ਉਹ ਤੇ ਨਹੀਂ ਮਿੰਦਰ ਨੇ ਸਰਫ ਮੰਗਾਇਆ। ਚੱਲ ਚੱਲ ਖੜੀ ਹੋ ਜਾ। ਫਿਰ ਹੁਣ ਇਹਨੇ ਐਕਸਕਿਊਜ਼ ਦਿੱਤਾ ਸਰਫ ਥੋੜਾ, ਮੈਂ ਕਿਹਾ ਚੱਲ ਸਰਫ ਤਾਂ ਆ ਜਾਏਗਾ।
ਹੋ ਜਾਣ।
ਤੇ ਹਾਂ ਮੇਨ ਗੱਲ ਇਹ ਆ ਵੀ ਦਿਨੇ ਗਲੀ 'ਚ ਚਿੱਕੜ ਹੋਵੇ ਨਾ ਤੇ ਫਿਰ ਸਾਰੇ ਗਲੀ ਵਾਲੇ ਚੱਕ ਚੱਕ ਇੱਥੇ ਕੰਪਲੇਂਟ ਕਰ ਦਿੰਦੇ ਆ ਵੀ ਚਿੱਕੜ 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 ਹਨਾ।
ਫੜੋ ਯਾਰ ਫੋਨ।
ਹੁਣ ਇਸ ਕਰਕੇ ਅਸੀਂ ਰਾਤ ਨੂੰ ਧੋ ਦੇਣਾ, ਰਾਤ ਨੂੰ ਚਿੱਕੜ ਹੋਏ ਜੋ ਮਰਜ਼ੀ ਹੋਏ, ਨੋ ਪ੍ਰੋਬਲਮ। ਖੜੀ ਹੋ ਜਾ ਡੰਗਰੇ ਦੋਬੀ ਦਖੋਰ ਕੀ ਦੋਬੀ ਦਖੋਰ ਤੋਰ
ਚੱਲ ਭੈਣ ਨਹੀਂ ਦਿੰਦੀ ਝੱਟ ਇੱਟਣ ਨਹੀਂ ਦੇਣੇ।
ਮੈਨੂੰ ਲੱਗਾ ਚਾਟ ਵਾਲਾ।
ਗਾਇਸ, ਅਸੀਂ ਫਾਈਨਲੀ ਛੱਤ ਤੇ ਪਹੁੰਚ ਚੁੱਕੇ ਹਾਂ। ਇਹ ਜਦੋਂ ਹੁਣ ਸਵੇਰੇ ਸਾਡੇ ਓਨਰ ਨੂੰ ਪਤਾ ਲੱਗਾ ਤੇ ਉਹ ਆਂਦਾ ਹੁੰਦਾ ਗਲੀ 'ਚ ਚਿੱਕੜ ਨਾ ਕਰਿਆ ਕਰੋ, ਪਰ ਹੁਣ ਅੱਜ ਅਸੀਂ ਕਰ ਦੇਣ ਲੱਗੇ ਆ ਜੋ ਸਾਨੂੰ ਠੀਕ ਲੱਗਾ। ਪਾਈਪ ਅਸੀਂ ਥੱਲੋਂ ਲਾ ਕੇ ਲਿਆਏ ਆ।
ਚਲੇਗੀ ਚਲੇਗੀ ਇੱਥੇ ਗੋਠੀ 'ਚ ਮੈਂ ਕੀ ਧੋਣੇ, ਇੱਥੇ ਬਹਿ ਕੇ ਬੁੜੀਆਂ ਤਰ੍ਹਾਂ ਲੀੜੇ ਧੋਵਾਂਗੀ।
ਉੱਥੇ ਉੱਥੇ ਹੋ ਜਾਓ ਉੱਥੇ।
ਕਿਉਂ
ਯਾਰ, ਉੱਥੇ ਵਧੀਆ ਚਾਨਣ ਆ ਨਾ, ਤੁਸੀਂ ਮੇਰਾ ਪਜਾਮਾ ਨਾ ਗਿੱਲਾ ਕਰੋ।
ਸ਼ਿਆਕ ਵਾਈ ਬਾਈ ਨਾ ਘੈਂਟ। ਅੱਜ ਮੈਂ ਇਹਨਾਂ ਨੂੰ ਪਾਣੀ ਇਹਨਾਂ ਨੂੰ ਵੀ ਪਾ ਕੇ ਸ਼ੁਰੂ ਕਰਾਂ,
ਠੀਕ ਹੈ, ਹੋਰ ਪਾ ਦੋ ਹੁਣ ਤਾਂ।
ਰਾਤ ਨੂੰ ਤਾਂ ਕੀ ਪਾਉਣਾ।
ਲੈ ਯਾਰ, ਆਪਾਂ ਪਾਣੀ ਨਹੀਂ ਪੀ ਕੇ ਆਏ ਨਾ, ਬੋਤਲ ਚੱਕ ਲਿਆਉਣੀ ਸੀ। ਨਹੀਂ, ਇਹ ਨਹੀਂ ਪੀਣਾ,
ਲਿਆ ਬਾਲਟੀ ਬੂਲਟੀ ਦੇ, ਸਰਫ ਸੁਰਫ ਦੇ, ਖੜ ਗਈ ਉੱਥੇ। ਜ਼ਰਾ ਸੀ ਬਾਵਰੀ ਕਰੀਏ।
ਪਾਗਲ ਏ।
ਕੱਪੜੇ ਵਿਖਾਵਾਂ?
ਹਲੋ ਵਿਖਾਓ, ਮੈਂ ਬਾਲਟੀ ਲਿਆਵਾਂ।
ਤੂੰ ਹੀ ਵਿਖਾ ਲਾ ਹੁਣ,
ਟੱਕ ਟਿਆਰੀ।
ਚਿੱਕੜ ਫਾਲਤੂ ਨਹੀਂ ਕਰਨਾ ਗਾ।
ਲੋ ਗਾਇਸ, ਆਏ ਪੰਡ ਉੱਤੇ ਲੈ ਕੇ ਸੀ, ਉਹ ਬਾਲਟੀ ਚ ਹੀ ਹੁਣ ਲੈ ਕੇ ਆਏ, ਉਹਦੇ ਥੱਲੇ ਹੀ ਸਰਫ ਏ ਤੇ ਇੱਕ ਬਾਲਟੀ ਉਹ ਪਈ, ਉਹ ਚੱਕਣੀ ਹੈ। ਉਹਦੇ ਵਾਸਤੇ ਤਾਂ ਆਪਾਂ ਨੂੰ ਚੇਅਰ ਉਹ ਕਰਨੀ ਪਊਗੀ।
ਕਰ ਲਾਂਗੇ ਜੀ ਚੂਰ, ਤੂੰ ਤਾਂ ਬੈਠਣਾ ਹੈ, ਕੰਮ ਤੇ ਮੈਂ ਕਰਨਾ।
ਤੁਸੀਂ ਪਹਿਲਾਂ ਆਹ ਬਾਲਟੀ, ਹਾਂ ਮੈਂ ਤਾਂ ਗਾਇਸ ਆਹ ਵਾਲੀ ਚੇਅਰ ਵਿਹਲੀ ਕਰ ਲੈਣੀ ਆ। ਆਪਾਂ ਇੱਥੇ ਚੜ੍ਹ ਕੇ ਬਹਿ ਜਾਣਾ। ਆਪਾਂ ਸਾਫ਼ ਕਿਹਾ ਸੀ ਵੀ ਆਪਾਂ ਥੱਕੇ ਪਏ ਆ। ਮੈਂ ਆਹ ਵਾਲੀ ਬਾਲਟੀ ਆਏ ਚੱਕ ਦਿੰਨੀ ਆ, ਕਿਉਂਕਿ ਇਹਨੇ ਦੁਪਹਿਰੇ ਵੀ ਲਾਈ ਰੱਖਿਆ ਸਾਫ਼ ਸਫਾਈ ਕਰਨ। ਆ ਇਹ ਚ ਚੂਹਾ ਫੜਿਆ ਸੀ ਉਹ ਆ।
ਥੱਲੇ ਗਲੀ ਨੂੰ ਹੱਥ ਕੇ
ਵੇਟ, ਆਏ ਆਜਾ ਭੈਣੇ।
ਦੂਜੀ ਬਾਲਟੀ 'ਚ ਸਰਫ ਪਾਉਣਾ।
ਹਾਂ,
ਸਰਫ ਪਾਉਣ ਵਾਸਤੇ ਬਾਲਟੀ ਦੇ।
ਇਹ ਤਾਂ ਫਸ ਗਈ। ਮੈਂ ਕੰਮ ਵਿਗਾੜਨ ਨਹੀਂ ਆਈ ਹਾਂ ਅੱਜ। ਆ chair ਓ very bad, very bad. ਬਾਲਟੀ ਗਾਂਹ ਕਰਨੀ ਪਊਗੀ ਪਹਿਲਾਂ। ਗੁੱਡ ਬੱਚਾ। ਛੱਡ ਜਾਂਦੇ ਨੇ ਪ੍ਰਾਣ ਜਦੋਂ ਇੰਨੀਆਂ ਪੌੜੀਆਂ ਤਾਂ ਚੜ ਕੇ ਆਉਣਾ ਪਵੇ।
ਪਾਣੀ ਬੜਾ ਸਲੋ ਸਲੋ ਆਉਂਦਾ ਹੈ।
ਇਹ ਹੌਲੀ ਹੌਲੀ ਆਊਗਾ।
ਇਹਦੇ ਚ ਪਾਉਂਗੀ ਸਰਫ। ਰੱਖ ਦੇ। This is too much ਜ਼ਿਆਦਾ।
ਬਹੁਤ ਜ਼ਿਆਦਾ ਇਹ ਤਾਂ ਬ- ਉਹਦੇ ਚ ਅ, ਕੱਢਣਾ ਪਊਗਾ ਦੀਦੀ। It's really too much. ਵਾਪਸ ਪਾਓ ਇਹਦੇ ਚ। ਗਾਇਸ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਕਿੰਨਾ ਕੰਮ ਕਰਦੀ ਹੈ। ਪਹਿਲੀ ਗੱਲ, ਸਭ ਤੋਂ ਵੱਡੀ ਗਲਤੀ, ਅਸੀਂ ਡੱਬਾ ਨਹੀਂ ਲਿਆਏ ਸਰਫ ਵਾਲਾ ਉੱਤੇ।
ਬਸ।
ਹੋਰ ਜਾਣ ਦੋ, ਹੋਰ ਜਾਣ ਦੋ ਹਲੇ, ਕਿਉਂਕਿ ਇਹ ਪਤਾ ਕੀ ਹੈ, ਜਿਹੜਾ ਵੀ ਤੁਸੀਂ ਵਿੱਚੋਂ ਪਾਤਾ ਉਹ ਸਰਫ ਤਾਂ ਗੰਦਾ ਹੋ ਹੀ ਜਾਣਾ।
ਪਹਿਲਾਂ ਦੂਜੇ ਕੱਪੜੇ ਧੋਣੇ ਨਿੱਕੇ ਛੋਟੇ ਛੋਟੇ।
ਅੱਛਾ, ਇੱਥੇ ਥੱਲੇ ਤਾਂ ਨੀ ਡਿੱਗਦਾ? ਇਹ ਗਿੱਲਾ ਹੋ ਜਾਊਗਾ। ਪੌਦੇ 'ਚ ਰੱਖਦਾ।
ਇੱਧਰ ਰੱਖ ਲਾ ਸਾਈਡ ਤੇ ਪੌਦੇ ਤੇ।
ਬਸ। ਓਹੋ, ਹਾਲ ਮੇਰੇ ਵੀ ਬੁਰੇ ਹੀ ਨੇ ਵੈਸੇ। ਮੈਂ ਛੋਟਾ ਪਜਾਮਾ ਪਾ ਕੇ ਆਉਣਾ ਸੀ ਨਾ, ਉੱਚਾ ਮਤਲਬ।
ਪਾਣੀ ਜ਼ਿਆਦਾ ਹੋ ਨਹੀਂ ਹੋਇਆ।
ਨਹੀਂ ਹੋਇਆ ਜ਼ਿਆਦਾ।
ਚੱਲ ਬਸ ਕਰ ਹੁਣ, ਇਹਨੂੰ ਫੋਨ ਰੱਖ ਦੇ ਸਾਈਡ ਤੇ।
ਬਾਲਟੀ ਵਾਲੇ ਕੱਪੜੇ
ਮੈਂ ਕਹੀ ਤੂੰ ਬਹਿ ਜਾ ਇੱਥੇ।
ਨਹੀਂ ਆਵੇ। ਮੈਂ ਬੈਠੀ ਇਹ ਮੈਨੂੰ ਪਤਾ ਗਾਇਸ, ਇਹ ਫੋਨ ਬਸ ਬੰਦ ਹੋਣ ਦੀ ਦੇਰ ਏ। ਮੈਂ ਇਸੇ ਕਰਕੇ ਮੈਂ ਕੰਟੀਨਿਊ ਰੱਖਿਆ ਹੋਇਆ।
ਜਦੋਂ ਅਸੀਂ ਸੱਤ ਫੇਸ ਹੁੰਦੀ ਸੀ ਨਾ ਮੈਂ ਤੇ ਦੀਦੀ, ਤੇ ਅਸੀਂ ਰਾਤ ਨੂੰ ਕੱਪੜੇ ਧੋਂਦੇ ਹੁੰਦੇ ਸੀ।
ਹੂੰ
ਲੈ ਇੱਥੇ ਬੈਠਣ ਨੂੰ ਨਹੀਂ ਹੈਗਾ ਕੁਛ।
ਆਪਾਂ ਉਹ ਚੱਕ ਲਿਆਉਣਾ ਸੀ ਨਾ ਆਪਣੀ ਪੀੜ੍ਹੀ ਜੀ।
ਉਹ ਚੁੱਪ
ਹਾਂ, ਤਿਲਕ ਨਾ ਜਾਇਓ, ਚੱਪਲ ਨਹੀਂ ਲਾਉਣੀ ਤੁਸੀਂ।
ਹਾਂ।
ਚਲ ਆ ਵੇਖੋ, ਇੱਥੇ ਜੇ ਮੈਂ ਵੀ ਬਹਿ ਜਾਨੀ ਆ। ਹਮ ਤੋਂ ਪਤਲੇ ਸੇ ਹੈ ਇਸੀ ਪੇ ਪੂਰੇ ਹੈਂ।
ਕੋਈ ਆਸੇ ਪਾਸੇ ਦਾ ਵਿਊ ਦਿਖਾ, ਆਸੇ ਪਾਸੇ ਦਾ ਵਿਊ ਦਿਖਾ।
ਆਸੇ ਪਾਸੇ ਦਾ ਵਿਊ ਕੀ, ਪਹਿਲਾਂ ਵਿਊ ਤਾਂ ਵਿਖਾ ਲਾਂ। ਲਓ ਜੀ, ਜੇ ਕੋਈ ਫਿਲਮ ਇੰਡਸਟਰੀ ਵਾਲਾ ਬੰਦਾ ਤੈਨੂੰ ਵੇਖੇ ਤਾਂ ਧੋਬੀ ਦਾ ਰੋਲ ਮਿਲ ਸਕਦਾ। ਠੀਕ ਹੈ। ਇਸ ਵੈਸੇ ਉੱਤੇ ਦੇਖਿਆ ਜਾਵੇ ਤਾਂ ਬੱਦਲ ਹੋਏ ਪਏ ਨੇ।
ਤੈਨੂੰ ਪਤਾ ਮੈਂ ਤੇ ਦੀਦੀ,
ਇੱਕ ਮਿੰਟ, ਕੈਮਰਾ ਨਹੀਂ ਸਾਫ਼।
ਹਾਏ
ਹਾਏ, ਕੇ ਤੁਹਾਨੂੰ ਨਹੀਂ ਦਿਖਿਆ?
ਯਾਰ, ਇੱਕ ਵੀ ਤਾਰਾ ਨਹੀਂ ਹੈਗਾ ਇੱਥੇ।
ਹਾਂ, ਬੱਦਲ ਨੇ ਉੱਤੇ। ਇਹ ਇੱਕ ਤਾਂ ਚਿਕੜੀ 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 ਕਰਦੇ ਤੂੰ ਵੇਖੀ ਜਾਏਗੀ, ਜਾਂ ਤਿਆਰ ਹੋ ਜਾਏਗਾ ਜਾਂ ਪਾਰ ਹੋ ਜਾਏਗਾ।
ਫਿਰ ਗਲਤੀ ਨਾ ਕਰਾਂ।
ਵੇਖੋ ਗਾਇਸ, ਉੱਤੇ ਬੱਦਲ ਨੇ। ਇਹ ਮੰਨਦੀ ਨਹੀਂ ਨਾ ਜਦੋਂ ਇਹ ਮੰਨਦੇ ਹੀ ਕਿੱਥੇ ਨੇ ਵੀ ਮੈਂ ਇਹਨਾਂ ਤੋਂ ਸਿਆਣੀ ਆ। ਦੇਖੋ ਉੱਤੇ ਬੱਦਲ ਹੀ ਬੱਦਲ, ਆਸੇ ਪਾਸੇ ਪੂਰੀ ਸ਼ਾਂਤੀ। ਤੇ ਫੋਨ ਕਿੱਥੇ ਰੱਖੇ ਆ? ਆਪੇ ਹਾਂ ਮੈਂ ਜੇ ਤੇ ਓਹੋ, ਚੱਪਲ ਹੀ ਰੁੜ ਗਈ। ਜੇ ਮੈਂ ਤੁਹਾਨੂੰ ਟਾਈਮ ਵਿਖਾਵਾਂ ਤਾਂ ਜਗ ਪੋ, ਪੂਰੇ ਬਾਰਾਂ ਵਜੇ ਐ।
ਹੈਗਾ ਇਹ ਕੁੜੀ ਦਾ ਹਾਲ ਕੋਈ। ਬੇਵਕੂਫਾਂ ਦੀਆਂ ਗੱਲਾਂ। ਜੇ ਤੁਹਾਨੂੰ ਜਾਨਵਰ ਜੁਨਵਰ ਜੇ ਸੁਣਦੇ ਹੋਣ ਤਾਂ ਦੇਖੋ ਪਲਾਂਟਸ, ਅੱਛੇ ਅੱਛੇ ਪਲਾਂਟਸ। ਕੋਈ ਜਾ ਰਹਾ ਹੈ, ਕੋਈ ਆ ਰਹਾ ਹੈ। ਦੇਖੋ ਮੇਨ ਉਹਦੇ ਤੇ ਵੀ, ਪੁਲ ਤੇ ਵੀ ਕੋਈ ਵਹੀਕਲ ਨਹੀਂ, ਕੋਈ ਕੁਝ ਨਹੀਂ। ਬਾਰਾਂ ਵਜੇ ਕੌਣ ਕੱਪੜੇ ਧੋਂਦਾ ਹੁੰਦਾ?
ਬਾਰਾਂ ਜਾ
ਕੌਣ ਕੱਪੜੇ ਧੋਂਦਾ ਬਾਰਾਂ ਵਜੇ? ਹੂ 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 you you you.
ਰੌਲਾ ਪਾ ਦੀ ਰਾਤ ਨੂੰ ਡੰਗਰੇ।
ਠੀਕ ਹੈ ਗਾਇਸ, ਹੁਣ ਕੋਲੋਂ ਸੁੱਕਣੇ ਸਕਣੇ ਪਾ ਦਿਆ ਨਾ, ਇੰਨੀ ਵੀ ਮੈਂ ਬੇਸ਼ਰਮ ਨਹੀਂ ਆ। Okay bye. ਲੋ ਗਾਇਸ, ਹੁਣ ਨਾ ਮੈਂ ਟਾਰਚ ਆਫ ਕਰਕੇ ਵਿਖਾਉਣੀ ਆ। ਲਿਆਓ ਮੈਂ ਧੋਵਾਂ, ਫੋਨ ਰੱਖ ਆਈ ਆ।
ਤੂੰ ਐਂ ਕਰ, ਲਿਆ ਕੱਪੜੇ ਚੁੱਕ ਕੇ।
ਹੂੰ
ਗਲਤ ਗੱਲ ਮੈਂ ਜੀ, ਤੂੰ ਕਿਆ ਫੋਨ ਬੰਦ ਕਰ ਦਿੱਤਾ ਲੋਟ ਹੋ ਕੇ।
ਇਹ ਹੈ ਇਸਕੀ ਅਸਲੀਅਤ।
ਯਾਰ ਐਵੇਂ ਨਾ ਕਰ, ਵੇਖ ਮੈਂ ਸਾਰੇ ਲੀੜੇ ਧੋਣੇ ਆ। ਮਤਲਬ ਵੇਖ, ਜਦੋਂ ਅੱਗੇ ਆਪਾਂ ਦੀਵਾਲੀ ਤੇ ਸਫਾਈ ਕੀਤੀ ਸੀ, ਤੂੰ ਮੇਰੇ ਤੋਂ ਜਿਹੜੇ ਗੱਦਿਆਂ ਦੇ ਛਾੜ, ਕਰਟਨ, ਰਜਾਈਆਂ ਦੇ ਗਲਾਫ, ਹਾਏ
ਹੂੰ ਹੂੰ ਹਾਂ, ਉਹ ਮੇਰੇ ਕੋਲ ਹਾਲੇ ਵੀ ਸੇਵ ਹੈ ਸਨੈਪ। ਨਹੀਂ ਹਾਂ, ਵਾਕਈ ਕੱਪੜੇ ਤਾਂ ਬਹੁਤ ਧੋਂਦੀ, ਏਡੀ ਨਹੀਂ ਗੱਲ, ਮਤਲਬ ਡੇਲੀ ਰੂਟੀਨ ਵਾਲੇ ਨਹੀਂ, ਸਫਾਈ ਕਰਨੀ ਹੋਵੇ ਜਦੋਂ।
ਕੱਪੜੇ ਹੀ ਨਹੀਂ। ਨੋ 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 ਨੋ, ਸਫਾਈ ਕਰਨਾ is my favourite ਕੰਮ। ਘਰੇ ਵੀ ਮੈਂ ਜਾਊਂਗੀ ਨਾ, ਸਾਫ ਸਫਾਈ ਮੰਮੀ ਕੋਲੋਂ ਮੈਂ ਹੀ ਜ਼ਿਆਦਾ ਕਰਦੀ ਹਾਂ। ਹਾਂ, that is reality. ਐਵੇਂ ਦੀ
ਚਲ ਠੀਕ ਹੈ ਮੰਮਾ, ਕਮੈਂਟ ਕਰਕੇ ਦੱਸਿਆ ਜੇ ਕੌਣ ਕਰਦਾ ਹੈ।
ਮੰਮਾ ਨੂੰ ਪਤਾ ਹੈ, ਹੁਣ ਥੋੜੀ ਜਿਹੀ ਮੈਂ ਆਲਸ ਹੋਊਗੀ।
ਠੀਕ, ਓਕੇ ਗਾਇਸ, ਚਲੋ ਠੀਕ ਹੈ, ਹੁਣ ਕੱਪੜੇ ਧੋ ਲਈਏ, ਗੱਲਾਂ ਬਾਤਾਂ ਬਹੁਤ ਹੋ ਗਈਆਂ। ਓਕੇ,
ਦੇਖੋ ਗਾਇਸ, ਦੇਖੋ ਨੀਚੇ ਚੈੱਕ ਕਰੋ ਤੁਸੀਂ। ਟੂ ਰੂ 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 ਰੂ, ਬਸ ਇੰਨਾ ਹੀ ਪਾਣੀ ਹੋਇਆ, ਜ਼ਿਆਦਾ ਨਹੀਂ ਹੋਇਆ। ਇਹ ਰਿਫਲੈਕਸ਼ਨ ਇਹਦੀ ਵੱਜਣ ਡਈ। ਬਸ ਕੱਪੜੇ ਆਲਮੋਸਟ ਧੁੱਪ ਗਏ। ਇੰਨੇ ਥੋੜੇ ਕੁ ਇਹ ਜ਼ਿਆਦਾ ਗੰਦੇ ਹੀ ਭਿਉਂ ਕੇ ਰੱਖੇ। ਇਹਦੇ ਡੇਲੀ ਵਾਲੇ ਜਿਵੇਂ ਆ ਥੋੜੇ ਜ਼ਿਆਦਾ ਇੰਪੋਰਟੈਂਟ ਸੀਗੇ। ਕਈ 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 ਥੋੜੇ ਧੋਤੇ ਕੱਪੜੇ, ਜ਼ਿਆਦਾ ਤਾਂ ਨਹੀਂ ਧੋਤੇ। ਇੰਨੇ ਤਾਂ ਸੀ ਨਹੀਂ, ਇੰਨੇ ਤਾਂ ਸੀ ਨਹੀਂ ਸੀ ਥੋੜੇ ਕੁ ਬਸ।
ਥੋੜੇ ਅੱਧਾ ਘੰਟਾ ਤਾਂ ਹੋਇਆ ਆਪਾਂ ਨੂੰ ਧੋਂਦਿਆਂ ਨੂੰ।
ਹੁਣ ਅਸੀਂ ਵੈਸੇ ਹੈ ਰੱਖ ਲਏ ਥੋੜੇ ਹੋਰ, because guys ਉੱਪਰ ਥੋੜਾ ਮੌਸਮ ਬੱਦਲ ਲਿਸ਼ਕ ਰਿਹਾ ਹੈ।
ਬੱਦਲ ਬੱਦਲ ਹੈ,
ਦੇਖ ਤੇ ਰਿਹਾ ਨਹੀਂ ਵੈਸੇ ਬੱਦਲ, ਪਰ ਹੈ।
ਹੈਗਾ ਆ, ਘੁਲਿਆ ਪਿਆ ਬੱਦਲ।
ਇਹ ਔਰਤ ਹੈ ਨਾ ਜਿਹੜੀ, ਇਹ ਔਰਤ, ਇਹਨੇ ਕੀ ਕਿਹਾ ਹੁਣੇ ਜੱਬਲ ਜੀ ਨੇ, ਇਹ ਚੀਜ਼ ਇਹ ਕਹਿੰਦੀ ਪਈ ਹੈ ਇਹ ਹੰਡਰਡ ਪਰਸੈਂਟ ਸ਼ੋਰ ਆ ਕਿ ਮੀਂਹ ਪਏਗਾ।
ਔਰ ਲਿਸ਼ਕਣ ਡਿਆ ਜਦੋਂ ਉਧਰ
ਲਿਸ਼ਕਣ ਦੇਣ ਦੀ ਗੱਲ ਮੈਂ ਕਹਿੰਦੀ ਰੱਬਾ ਪਲੀਜ਼ ਹੈ ਮਿਹਰ ਕਰੀ, ਨਾ ਪਾਈ ਮੀਂਹ। ਤੇ ਇਹ
ਮੇਰੇ ਉੱਤੋਂ ਦੀ ਹੋ ਕੇ ਕੱਪੜੇ ਧੋਤੇ ਨੇ।
ਉੱਤੋਂ ਦੀ ਹੋ ਕੇ ਤੋਤਿਆਂ ਦੇ ਵੇਖ ਸਾਰਾ ਸਾਫ ਸਫਾਈ ਕਰ ਕੁਰ ਕੇ ਪਾਈਪਾਂ ਪੁੱਪਾ ਫੇਰ ਵਾਪਸ ਨੂੰ ਚੱਕ ਲਈਆਂ। ਇਹ ਕੁੜੀ ਨੂੰ ਸ਼ਰਮ ਨਹੀਂ ਆਈ ਕਹਿਣ ਲੱਗੀ ਨੂੰ ਜੱਬਲ।
ਇੰਨੇ ਕੁ ਕੱਪੜੇ ਧੁੱਪੇ ਆ, ਮੈਨੂੰ ਤਾਂ ਆਪ ਹੈਗਾ ਸੀ ਹੁਣ ਉੱਤੇ ਆਏ ਆ ਸਾਰੇ ਧੁੱਪ ਜਾਂਦੇ, ਪਰ ਬੱਦਲ ਲਿਸ਼ਕਣ ਡਿਆ, ਹੁਣ ਕਰ ਕੀ ਸਕਦੇ।
ਇੰਨੇ ਕੁ ਅੱਧਾ ਘੰਟਾ ਪੌਣਾ ਹੋ ਗਿਆ ਧੋਣ ਡਈਆਂ ਨੂੰ, ਅਜੇ ਅੱਧੇ ਇੰਨੇ ਕੁ ਦੀਦੇ ਪਏ ਨੇ ਇਹਨੂੰ। ਠੀਕ ਹੈ, ਜਿੰਨੇ ਧੁੱਪ ਗਏ ਨੇ, ਚਾਦਰਾਂ ਚੂਦਰਾਂ ਧੁੱਪ ਗਈਆਂ, ਬਸ ਠੀਕ ਹੈ।
ਇੰਨੇ ਕੀ ਲਾਈਟ ਆਫ ਕਰੋ ਬੇਟੇ।
ਬੇਟਾ ਹੀ ਕਰ ਸਾਰਾ ਕੁਛ।
ਤੁਸੀਂ ਥੋੜੀ ਸਿੱਖਿਆ ਕਦੇ ਕੁਛ ਕਰਨਾ। ਚਿੱਕੜ ਵੇਖਣਾ, ਚਿੱਕੜ ਗਾਇਸ, ਚਿੱਕੜ ਫੋਨ ਨਾ ਜਾਵੇ ਥੱਲੇ। ਲਓ ਜੀ, ਜ਼ਿਆਦਾ ਤਾਂ ਨਹੀਂ ਹੋਇਆ ਇੰਨਾ ਕੁ ਤੇ ਨਾਰਮਲ ਵੀਰ ਬਾਈਕ ਧੋਣ ਲੱਗਿਆ ਕਰ ਦਿੰਦਾ। ਬਾਲਟੀਆਂ ਬੁਲਟੀਆਂ ਉੱਤੇ ਛੱਡ ਦੇ। ਆ ਰਹਿ ਗਏ ਨੇ ਜੇ ਧੋਣ ਵਾਲੇ। ਓ ਇੰਨੀ ਗੰਢ ਪਈ ਹੈ ਜੇ ਧੋਣ ਵਾਲੀ।
ਗੇਟ ਬੰਦ ਤੁਸੀਂ ਫਿਰ ਥੱਲੇ ਆ ਜਾਓ ਨਾ, ਤਿਲਕ ਨਾ ਜਾਏ ਆਰਾਮ ਨਾਲ।
ਬੰਦ ਕਰ, ਮੈਂ ਕਿਸ ਤਰ੍ਹਾਂ ਕਰਦਾ? क्या ਬੱਦਲ ਦਿਖ ਰਹੇ हैं आपको? ਸਵਾਹ ਦਿਖ ਰਿਹਾ, ਕੁਛ ਨਹੀਂ ਦਿਖ ਰਿਹਾ ਉੱਤੇ। ਹਾਂ, ਲਾਈਟਾਂ ਨਹੀਂ ਕਲੀਅਰ ਦਿਖਦੀਆਂ ਯਾਰ।